ਸਰ ਵੇਖੋ, ਇੱਥੋਂ ਬਹੁਤ ਸਾਰੇ ਲੋਕ ਜਿਹੜੇ ਆਊਟ ਆਫ ਸਟੇਟ ਤੋਂ ਆਉਂਦੇ ਨੇ ਘੁੰਮਣ ਦੇ ਵਾਸਤੇ। ਸਾਹਮਣੇ ਆ ਇੱਥੇ ਲੋਕ ਆਣ ਕੇ ਫੋਟੋ ਫਾਟੋ ਵਗੈਰਾ ਖਿੱਚਦੇ ਆ, ਬ੍ਰਦਰ ਢਾਬੇ ਤੋਂ ਨਿਕਲਦੇ ਆ। ਸਾਰੀ ਹੈਰੀਟੇਜ ਏਰੀਆ ਇਹ ਬਹੁਤ ਵਧੀਆ ਤੇ ਮੇਰਾ ਖਿਆਲ ਬਹੁਤ ਮਾੜੀ ਗੱਲ ਇੱਥੇ ਜਿਹੜਾ ਕੂੜਾ ਸੁੱਟਿਆ ਜਾਂਦਾ ਵਾ, ਬੋ ਆਉਂਦੀ, ਨਾਲ ਹੀ ਗੁਰਦੁਆਰਾ ਸਾਹਿਬ ਆ, ਦੀਵਾਰ ਦੇ ਨਾਲ ਹੀ ਪੂਰਾ ਗੰਦ ਆ। ਅੱਜ ਰੱਬ ਨਾ ਕਰੇ ਰਾਤ ਨੂੰ ਬਾਰਿਸ਼ ਆ ਜਾਵੇ ਤੇ ਸਾਰੇ ਲਿਫਾਫੇ ਤਰਦੇ ਫਿਰਨਗੇ, ਬਹੁਤ ਬੁਰਾ ਹਾਲ ਹੀ, ਬਦਬੂ ਬਹੁਤ ਜ਼ਿਆਦਾ ਆਊਗੀ, ਮਾੜਾ ਲੱਗਦਾ ਹੈ। ਉਸ ਤੋਂ ਬਾਅਦ ਇਹ ਸਾਹਮਣੇ ਜਿਹੜੇ ਬਾਥਰੂਮ ਨੇ, ਇਹ ਰਾਤ ਨੂੰ ਮੇਰੇ ਖਿਆਲ ਅੱਠ ਵਜੇ ਕਿ ਸੱਤ ਨੌਂ ਵਜੇ ਬੰਦ ਹੋ ਜਾਂਦੇ ਆ। ਉਸ ਤੋਂ ਬਾਅਦ ਟਾਈਮ ਜਿਹੜਾ ਬਾਥਰੂਮਾਂ ਦਾ ਨਾ ਉਹ ਵਧਾਉਣਾ ਚਾਹੀਦਾ ਵਾ। ਤੇ ਇਸ ਸਾਈਡ ਜਾਓਗੇ ਆ ਬੈਂਕ ਦੇ ਲਾਗੇ, ਇੱਥੇ ਬੜੀ ਬੋ ਆਉਂਦੀ, ਕੰਧਾਂ ਬਿਲਕੁਲ ਸਰ ਸਾਫ਼ ਸੁਥਰਾ ਹੋਣਾ ਚਾਹੀਦਾ ਵਾ, ਪਰ ਓਨਾ ਸਾਫ਼ ਸੁਥਰਾ ਹੈ ਨਹੀਂ ਜਿੰਨਾ ਚਾਹੀਦਾ ਵਾ।
ਮੈਂ ਸੰਤੋਖਸਰ ਗੁਰਦੁਆਰੇ ਸੇਵਾ ਕਰਦਾ ਹਾਂ, ਉਸ ਤੋਂ ਬਾਅਦ ਦਰਬਾਰ ਸਾਹਿਬ ਜਾਂਦਾ, ਉਸ ਤੋਂ ਬਾਅਦ ਸ਼ਹੀਦਾਂ ਜਾਂਦਾ ਹਾਂ। ਰਸਤੇ 'ਚ ਜਿੱਥੇ ਕੂੜਾ ਹੁੰਦਾ ਏ, ਭੂਰੀ ਵਾਲੇ ਬਾਬਿਆਂ ਨੂੰ ਅਸੀਂ ਸੂਚਨਾ ਦਿੰਦੇ ਵੀ ਬਾਬਾ ਜੀ ਇੱਥੇ ਕੂੜਾ ਏ, ਇਹ ਗੋਲਡਨ ਟੈਂਪਲ ਦਾ ਰਸਤਾ ਏ, ਸਿੱਧਾ ਹਾਲ ਗੇਟ ਤੋਂ ਸਿੱਧਾ ਦਰਬਾਰ ਸਾਹਿਬ ਸ਼ਹੀਦਾਂ ਆਉਂਦਾ ਏ। ਸੰਤੋਖਸਰ ਸੇਵਾ ਕਰਦਾ, ਇੱਥੇ ਵੀ ਖੱਬੇ ਬੰਨੇ ਕੂੜਾ ਲੱਗਾ ਏ, ਇਹਦੇ ਨਾਲ ਵੀ ਉਹ ਕੂੜੇ ਦੇ ਲਿਫਾਫੇ ਭਰ ਭਰ ਕੇ ਲਾਏ ਆ। ਗੁਰਦੁਆਰੇ ਦੇ ਲਾਗੇ ਕੂੜਾ ਹੋਵੇ ਤਾਂ ਬੜੀ ਭੈੜੀ ਗੱਲ ਆ, ਲਾਹਨਤ ਹੈ। ਇਹ ਹੈਰੀਟੇਜ ਸਟਰੀਟ ਜ਼ਰੂਰ ਹੈ, ਗੁਰੂ ਰਾਮਦਾਸ ਦਾ ਘਰ ਆ, ਹਰਿਮੰਦਰ ਸਾਹਿਬ ਹੈ, ਇੰਨੇ ਵਧੀਆ ਗੁਰਦੁਆਰੇ, ਇੰਨੇ ਵਧੀਆ ਮੰਦਿਰ ਆ, ਇੱਥੇ ਸਾਫ਼ ਸਫਾਈ ਹਰ ਵੇਲੇ ਚਾਹੀਦੀ ਆ। ਇਹ ਬੜਾ ਜ਼ਰੂਰੀ ਕੰਮ ਆ। ਸਫਾਈ ਰੱਬ ਦਾ ਦੂਜਾ ਰੂਪ ਹੈ, ਪੜ੍ਹਾਈ ਵੀ ਰੱਬ ਦਾ ਰੂਪ ਹੈ। ਇਹ ਗੋਡ ਗਿਫਟ ਹੈ ਪੜ੍ਹਾਈ, ਅਕਲ ਵੀ ਗੋਡ ਗਿਫਟ ਹੈ, ਪਰ ਸਫਾਈ ਰੱਖਣਾ ਬਹੁਤ ਜ਼ਰੂਰੀ ਆ। ਮੈਂ ਕਮਿਸ਼ਨਰ ਸਾਹਿਬ ਤੱਕ ਗੱਲ ਪਹੁੰਚਾਈ, ਅੱਜ ਮੈਂ ਮੋਤੀ ਭਾਟੀਏ ਕੋਲ ਜਾਣਾ ਸੀ ਪਰ ਜਾਇਆ ਨਹੀਂ, ਹੁਣ ਮੈਂ ਸਵੇਰੇ ਉਹਦੇ ਕੋਲ ਜਾਊਂਗਾ। ਉਹ ਵੀ ਮੇਅਰ ਬਣਾਇਆ ਏ, ਪਹਿਲੇ ਦਿਨ ਹੀ ਮੈਨੂੰ ਮਿਲ ਕੇ ਗਿਆ ਇੱਥੇ ਗੇਟ ਅੱਗੇ, ਵਧਾਈ ਵੀ ਉਹਨੂੰ ਮੈਂ ਦਿੱਤੀ ਆ। ਤੇ ਭੂਰੀ ਵਾਲਿਆਂ ਨੂੰ ਵੀ ਆਖਿਆ ਚੁੱਕੋ ਆਹ ਕੂੜਾ, ਕਿਉਂਕਿ ਵੀਹ ਅਪ੍ਰੈਲ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਦਿਨ ਆ ਰਿਹਾ ਏ। ਕੂੜਾ ਤੇ ਅੱਗੇ ਹੀ ਬੜਾ ਜਮ੍ਹਾਂ ਏ, ਹੋਰ ਜਮ੍ਹਾਂ ਹੋ ਜਾਏਗਾ। ਇਹ ਕੂੜਾ ਇੱਥੋਂ ਚੁੱਕ ਕੇ ਨਾ ਟਰੱਕਾਂ ਰਾਹੀਂ।
ਬਹੁਤ ਮਾੜੀ ਗੱਲ ਹੈ ਜੀ। ਇਹ ਗੁਰਦੁਆਰਾ ਇਹ ਜਿਹੜੀ ਲਾਗੇ ਲਾਗੇ ਬਹੁਤ ਸਾਫ਼ ਸੁਥਰੀ ਹੈ। ਇੱਥੇ ਤੇ ਜਿਹੜਾ ਡੰਪ ਲੱਗਾ ਹੀ ਹੈ, ਆ ਪੁਲ ਦੇ ਥੱਲੇ ਤੁਸੀਂ ਜਾ ਕੇ ਵੇਖੋ, ਜਾ ਨਹੀਂ ਸਕਦੇ। ਇੰਨੇ ਬਾਥਰੂਮ ਦੀ ਕੋਈ ਬੜੇ ਬਹੁਤ ਬੁਰਾ ਹਾਲ ਹੈ। ਜਿਹੜਾ ਜਿਹੜਾ ਗੰਦ ਹੈ, ਜਿਹੜਾ ਡੰਪ ਲੱਗਾ ਹੈ, ਬਹੁਤ ਮਾੜੀ ਗੱਲ ਹੈ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਆਸਥਾ ਦਾ ਕੇਂਦਰ ਹੈ, ਇਹ ਸਾਰਿਆਂ ਵਾਸਤੇ ਸਾਂਝਾ ਹੈ। ਇੱਥੇ ਬਿਲਕੁਲ ਸਾਫ਼ ਸਫਾਈ ਹੋਣੀ ਚਾਹੀਦੀ ਹੈ, ਨਾ ਕਿ ਗੰਦ ਹੋਣਾ ਚਾਹੀਦਾ।